ਸੋਚ ਬਦਲੋ, ਜ਼ਿੰਦਗੀ ਆਪਣੇ ਆਪ ਬਦਲ ਜਾਏਗੀ। ਪਰ ਕੀ ਅਸਲ ਵਿੱਚ ਅਸੀਂ ਆਪਣੀ ਸੋਚ ਨੂੰ ਬਦਲਣ ਲਈ ਤਿਆਰ ਹਾਂ? ਅੱਜ ਦੀ ਇਸ ਕਹਾਣੀ 'ਚ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਸੋਚ ਦੀ ਜੋ ਲੋਕਾਂ ਨੂੰ ਹਾਰ ਮੰਨਣ ਤੋਂ ਬਚਾਉਂਦੀ ਹੈ, ਜੋ ਨਵੀਆਂ ਰਾਹਾਂ ਲੱਭਣ ਲਈ ਮਜਬੂਰ ਕਰਦੀ ਹੈ। ਇਹ ਸਿਰਫ ਕਹਾਣੀ ਨਹੀਂ, ਇੱਕ ਅਜਿਹਾ ਸੱਚ ਹੈ ਜੋ ਤੁਹਾਡੀ ਸੋਚ ਨੂੰ ਬਦਲ ਕੇ ਰੱਖ ਦੇਵੇਗਾ। ਅਖੀਰ 'ਚ ਇੱਕ ਸਵਾਲ, ਕੀ ਤੁਸੀਂ ਤਿਆਰ ਹੋ ਆਪਣੇ ਅੰਦਰ ਦੀ ਸੋਚ ਨੂੰ ਚੁਣੌਤੀ ਦੇਣ ਲਈ? ਇੱਕ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਉੱਥੇ ਆਉਣ ਜਾਣ ਵਾਲੇ ਯਾਤਰੀਆਂ ਤੋਂ ਭੀਖ ਮੰਗ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਇੱਕ ਸਵੇਰ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਉਸ ਦੀ ਨਜ਼ਰ ਇੱਕ ਲੰਬੇ ਆਕਰਸ਼ਕ ਆਦਮੀ ਤੇ ਪਈ, ਜਿਸ ਨੇ ਸੂਟ ਅਤੇ ਬੂਟ ਪਾਏ ਹੋਏ ਸਨ, ਜੋ ਉੱਥੇ ਖੜ੍ਹਾ ਆਪਣੀ ਰੇਲ ਗੱਡੀ ਦੀ ਉਡੀਕ ਕਰ ਰਿਹਾ ਸੀ। ਉਸ ਵਿਅਕਤੀ ਨੂੰ ਦੇਖ ਕੇ ਭਿਖਾਰੀ ਨੇ ਸੋਚਿਆ ਕਿ ਇਹ ਵਿਅਕਤੀ ਬਹੁਤ ਅਮੀਰ ਲੱਗਦਾ ਹੈ। ਜੇ ਮੈਂ ਉਸ ਤੋਂ ਭੀਖ ਮੰਗਾਂਗਾ ਤਾਂ ਮੈਨੂੰ ਜ਼ਰੂਰ ਚੰਗੇ ਪੈਸੇ ਮਿਲਣਗੇ। ਇਸ ਉਮੀਦ ਨਾਲ ਉਸਨੇ ਉਸ ਲੰਬੇ ਆਦਮੀ ਅੱਗੇ ਆਪਣਾ ਹੱਥ ਵਧਾਇਆ ਤੇ ਕਿਹਾ, "ਜਨਾਬ, ਕਿਰਪਾ ਕਰਕੇ ਮੇਰੀ ਥੋੜ੍ਹੀ ਜਿਹੀ ਮਦਦ ਕਰੋ।" ਭਿਖਾਰੀ ਨੂੰ ਦੇਖ ਕੇ ਉਸ ਲੰਬੇ ਆਦਮੀ ਨੇ ਕਿਹਾ, "ਤੂੰ ਹਮੇਸ਼ਾ ਭੀਖ ਮੰਗਦਾ ਰਹਿੰਦਾ ਏਂ। ਕੀ ਤੁਸੀਂ ਕਦੇ ਕਿਸੇ ਨੂੰ ਕੁਝ ਦਿੰਦੇ ਵੀ ਹੋ?" ਭਿਖਾਰੀ ਨੇ ਕਿਹਾ, "ਜਨਾਬ, ਮੈਂ ਇੱਕ ਭਿਖਾਰੀ ਹਾਂ ਤੇ ਲੋਕਾਂ ਕੋਲੋਂ ਭੀਖ ਮੰਗ ਕੇ ਆਪਣਾ ਪੇਟ ਭਰਦਾ ਹਾਂ। ਮੇਰੇ ਕੋਲ ਕਿਸੇ ਨੂੰ ਕੁਝ ਦੇਣ ਦੀ ਹੈਸੀਅਤ ਨਹੀਂ ਹੈ।" ਲੰਬੇ ਆਦਮੀ ਨੇ ਸੋਚਿਆ, ਜਦੋਂ ਤੁਸੀਂ ਕਿਸੇ ਨੂੰ ਕੁਝ ਦੇ ਨਹੀਂ ਸਕਦੇ ਤਾਂ ਤੁਹਾਨੂੰ ਮੰਗਣ ਦਾ ਵੀ ਕੋਈ ਹੱਕ ਨਹੀਂ ਹੈ। ਮੈਂ ਇੱਕ ਕਾਰੋਬਾਰੀ ਹਾਂ ਤੇ ਸਿਰਫ ਲੈਣ ਤੇ ਦੇਣ ਵਿੱਚ ਵਿਸ਼ਵਾਸ ਰੱਖਦਾ ਹਾਂ। ਜੇਕਰ ਤੁਹਾਡੇ ਕੋਲ ਮੈਨੂੰ ਦੇਣ ਲਈ ਕੁਝ ਨਹੀਂ ਹੈ ਤਾਂ ਮੈਂ ਤੁਹਾਨੂੰ ਬਦਲੇ ਵਿੱਚ ਕੁਝ ਨਹੀਂ ਦੇ ਸਕਦਾ। ਇਹ ਕਹਿਣ ਤੋਂ ਬਾਅਦ ਉਹ ਲੰਮਾ ਆਦਮੀ ਟ੍ਰੇਨ ਵਿੱਚ ਬੈਠ ਗਿਆ ਤੇ ਚਲਾ ਗਿਆ। ਉਸ ਲੰਬੇ ਆਦਮੀ ਨੇ ਜੋ ਕਿਹਾ, ਉਹ ਉਸ ਭਿਖਾਰੀ ਦੇ ਦਿਲ ਨੂੰ ਛੂਹ ਗਿਆ। ਇੱਕ ਕੋਨੇ ਤੇ ਬੈਠਾ ਉਹ ਆਪਣੀ ਕਹੀ ਗੱਲ ਬਾਰੇ ਸੋਚਣ ਲੱਗਾ। ਉਹ ਸੋਚਣ ਲੱਗਾ ਕਿ ਸ਼ਾਇਦ ਮੈਨੂੰ ਦਾਨ ਵਿੱਚ ਬਹੁਤੇ ਪੈਸੇ ਨਹੀਂ ਮਿਲਦੇ, ਕਿਉਂਕਿ ਮੈਂ ਬਦਲੇ ਵਿੱਚ ਕਿਸੇ ਨੂੰ ਕੁਝ ਨਹੀਂ ਦੇ ਸਕਦਾ। ਪਰ ਮੈਂ ਇੱਕ ਭਿਖਾਰੀ ਹਾਂ ਤੇ ਮੈਂ ਕਿਸੇ ਨੂੰ ਕੁਝ ਦੇਣ ਦੇ ਯੋਗ ਵੀ ਨਹੀਂ ਹਾਂ। ਉਹ ਸਾਰਾ ਦਿਨ ਇਸੇ ਦੁਵਿਧਾ ਵਿੱਚ ਫਸਿਆ ਰਿਹਾ। ਅੰਤ ਵਿੱਚ ਬਹੁਤ ਸੋਚਣ ਤੋਂ ਬਾਅਦ ਉਸਨੇ ਫੈਸਲਾ ਕੀਤਾ ਕਿ ਜੋ ਕੋਈ ਉਸ ਨੂੰ ਦਾਨ ਦੇਵੇਗਾ, ਉਹ ਬਦਲੇ ਵਿੱਚ ਉਸ ਵਿਅਕਤੀ ਨੂੰ ਵੀ ਕੁਝ ਦੇਵੇਗਾ। ਪਰ ਹੁਣ ਉਸ ਦੇ ਮਨ ਵਿੱਚ ਇਹ ਸਵਾਲ ਚੱਲ ਰਿਹਾ ਸੀ ਕਿ ਉਹ ਖੁਦ ਇੱਕ ਭਿਖਾਰੀ ਹੈ ਤਾਂ ਉਹ ਦਾਨ ਦੇ ਬਦਲੇ ਲੋਕਾਂ ਨੂੰ ਕੀ ਦੇ ਸਕਦਾ ਹੈ? ਇਸ ਸਵਾਲ ਦਾ ਜਵਾਬ ਲੱਭਣ ਵਿੱਚ 2 ਦਿਨ ਬੀਤ ਗਏ, ਪਰ ਉਸ ਨੂੰ ਇਸ ਸਵਾਲ ਦਾ ਕੋਈ ਜਵਾਬ ਨਹੀਂ ਮਿਲਿਆ।
ਤੀਜੇ ਦਿਨ ਜਦੋਂ ਉਹ ਸਟੇਸ਼ਨ ਦੇ ਨੇੜੇ ਬੈਠਾ ਸੀ ਤਾਂ ਇਸ ਬਾਰੇ ਸੋਚ ਰਿਹਾ ਸੀ, ਤਾਂ ਉਸ ਦੀ ਨਜ਼ਰ ਸਟੇਸ਼ਨ ਦੇ ਆਲੇ-ਦੁਆਲੇ ਦੇ ਪੌਦਿਆਂ ਤੇ ਖਿੜੇ ਹੋਏ ਕੁਝ ਫੁੱਲਾਂ ਤੇ ਪਈ। ਉਸ ਨੇ ਸੋਚਿਆ ਕਿ ਮੈਂ ਲੋਕਾਂ ਨੂੰ ਦਾਨ ਦੇ ਬਦਲੇ ਕੁਝ ਫੁੱਲ ਕਿਉਂ ਨਾ ਦੇਵਾਂ। ਉਸ ਨੂੰ ਉਸ ਦਾ ਇਹ ਵਿਚਾਰ ਬਹੁਤ ਪਸੰਦ ਆਇਆ ਤੇ ਉਸ ਨੇ ਉੱਥੋਂ ਕੁਝ ਫੁੱਲ ਤੋੜ ਲਏ। ਹੁਣ ਉਹ ਭੀਖ ਮੰਗਣ ਲਈ ਸਟੇਸ਼ਨ ਗਿਆ। ਹੁਣ ਜਦੋਂ ਵੀ ਕੋਈ ਉਸ ਨੂੰ ਦਾਨ ਦਿੰਦਾ ਸੀ, ਉਹ ਬਦਲੇ ਵਿੱਚ ਉਸ ਨੂੰ ਕੁਝ ਫੁੱਲ ਦਿੰਦਾ ਸੀ ਤੇ ਲੋਕ ਉਹਨਾਂ ਫੁੱਲਾਂ ਨੂੰ ਖੁਸ਼ੀ ਨਾਲ ਆਪਣੇ ਕੋਲ ਰੱਖਦੇ ਸਨ। ਹੁਣ ਭਿਖਾਰੀ ਹਰ ਰੋਜ਼ ਫੁੱਲ ਤੋੜਦਾ ਸੀ ਤੇ ਦਾਨ ਦੇ ਬਦਲੇ ਉਹਨਾਂ ਫੁੱਲਾਂ ਨੂੰ ਲੋਕਾਂ ਵਿੱਚ ਵੰਡਦਾ ਸੀ। ਕੁਝ ਦਿਨਾਂ ਵਿੱਚ ਉਸ ਨੂੰ ਅਹਿਸਾਸ ਹੋਇਆ ਕਿ ਹੁਣ ਬਹੁਤ ਸਾਰੇ ਲੋਕ ਉਸ ਨੂੰ ਦਾਨ ਦੇਣ ਲੱਗ ਪਏ ਹਨ। ਉਹ ਸਟੇਸ਼ਨ ਦੇ ਆਲੇ-ਦੁਆਲੇ ਦੇ ਸਾਰੇ ਫੁੱਲ ਤੋੜ ਕੇ ਲਿਆਉਂਦਾ ਸੀ। ਜਦੋਂ ਤੱਕ ਉਸ ਕੋਲ ਦੇਣ ਲਈ ਫੁੱਲ ਹੁੰਦੇ ਸਨ, ਉਸ ਨੂੰ ਬਹੁਤ ਆਸਾਨੀ ਨਾਲ ਦਾਨ ਮਿਲਦਾ ਸੀ, ਪਰ ਜਦੋਂ ਵੰਡਦੇ ਸਮੇਂ ਫੁੱਲ ਖਤਮ ਹੋ ਜਾਂਦੇ ਸਨ ਤਾਂ ਉਸ ਨੂੰ ਦਾਨ ਵੀ ਨਹੀਂ ਮਿਲਦਾ ਸੀ। ਹੁਣ ਇਹ ਹਰ ਰੋਜ਼ ਹੋ ਰਿਹਾ ਸੀ। ਇੱਕ ਦਿਨ ਜਦੋਂ ਉਹ ਸਟੇਸ਼ਨ ਤੇ ਭੀਖ ਮੰਗ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਸੂਟ ਅਤੇ ਬੂਟ ਪਹਿਨੇ ਉਹੀ ਲੰਬਾ ਵਿਅਕਤੀ ਰੇਲ ਗੱਡੀ ਵਿੱਚ ਬੈਠਾ ਸੀ, ਜਿਸ ਕਾਰਨ ਉਸ ਨੂੰ ਦਾਨ ਦੇ ਬਦਲੇ ਫੁੱਲ ਦੇਣ ਦੀ ਪ੍ਰੇਰਨਾ ਮਿਲੀ ਸੀ। ਉਹ ਤੁਰੰਤ ਉਸ ਵਿਅਕਤੀ ਕੋਲ ਗਿਆ ਤੇ ਭੀਖ ਮੰਗਦੇ ਹੋਏ ਕਿਹਾ, "ਸ਼੍ਰੀਮਾਨ ਜੀ, ਅੱਜ ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਫੁੱਲ ਹਨ। ਜੇਕਰ ਤੁਸੀਂ ਮੈਨੂੰ ਦਾਨ ਦਿਓਗੇ ਤਾਂ ਮੈਂ ਤੁਹਾਨੂੰ ਬਦਲੇ ਵਿੱਚ ਕੁਝ ਫੁੱਲ ਦੇਵਾਂਗਾ।" ਉਸ ਵਪਾਰੀ ਨੇ ਉਸ ਨੂੰ ਦਾਨ ਦੇ ਰੂਪ ਵਿੱਚ ਕੁਝ ਪੈਸੇ ਦਿੱਤੇ ਤੇ ਭਿਖਾਰੀ ਨੇ ਬਦਲੇ ਵਿੱਚ ਉਹਨੂੰ ਕੁਝ ਫੁੱਲ ਦਿੱਤੇ। ਉਸ ਲੰਮੇ ਵਿਅਕਤੀ ਨੂੰ ਇਹ ਚੀਜ਼ ਬਹੁਤ ਪਸੰਦ ਆਈ। ਉਸ ਨੇ ਕਿਹਾ, "ਵਾਹ, ਕੀ ਗੱਲ ਹੈ! ਹੁਣ ਤੂੰ ਵੀ ਮੇਰੇ ਵਾਂਗ ਕਾਰੋਬਾਰੀ ਬਣ ਗਿਆ ਹੈਂ।" ਇਹ ਕਹਿ ਕੇ ਲੰਬਾ ਆਦਮੀ ਫੁੱਲ ਲੈ ਕੇ ਆਪਣੇ ਸਟੇਸ਼ਨ ਤੇ ਉਤਰ ਗਿਆ। ਪਰ ਲੰਮੇ ਆਦਮੀ ਦੁਆਰਾ ਕਹੇ ਗਏ ਸ਼ਬਦ ਇੱਕ ਵਾਰ ਫਿਰ ਭਿਖਾਰੀ ਦੇ ਦਿਲ ਨੂੰ ਛੂਹ ਗਏ। ਉਹ ਲੰਬੇ ਆਦਮੀ ਦੁਆਰਾ ਕਹੇ ਗਏ ਸ਼ਬਦਾਂ ਬਾਰੇ ਵਾਰ-ਵਾਰ ਸੋਚਣ ਲੱਗਾ ਤੇ ਬਹੁਤ ਖੁਸ਼ੀ ਮਹਿਸੂਸ ਕਰਨ ਲੱਗਾ। ਉਸ ਦੀਆਂ ਅੱਖਾਂ ਵਿੱਚ ਚਮਕ ਸੀ ਤੇ ਅੰਦਰੋਂ ਕੁਝ ਕਰਨ ਦਾ ਉਤਸ਼ਾਹ ਭਰ ਰਿਹਾ ਸੀ। ਉਸ ਨੂੰ ਮਹਿਸੂਸ ਹੋਣ ਲੱਗਾ ਕਿ ਹੁਣ ਉਸ ਨੂੰ ਸਫਲਤਾ ਦੀ ਕੁੰਜੀ ਮਿਲ ਗਈ ਹੈ, ਜਿਸ ਨਾਲ ਉਹ ਆਪਣੀ ਜ਼ਿੰਦਗੀ ਬਦਲ ਸਕਦਾ ਹੈ। ਉਹ ਤੁਰੰਤ ਰੇਲ ਗੱਡੀ ਤੋਂ ਹੇਠਾਂ ਉਤਰਿਆ ਤੇ ਬਹੁਤ ਉੱਚੀ ਆਵਾਜ਼ ਵਿੱਚ ਅਸਮਾਨ ਵੱਲ ਵੇਖਦੇ ਹੋਏ ਜੇਤੂ ਵਾਂਗ ਆਪਣਾ ਹੱਥ ਉੱਚਾ ਕਰਦੇ ਹੋਏ ਕਿਹਾ, "ਮੈਂ ਭਿਖਾਰੀ ਨਹੀਂ ਹਾਂ, ਮੈਂ ਇੱਕ ਵਪਾਰੀ ਹਾਂ। ਮੈਂ ਅਮੀਰ ਵੀ ਬਣ ਸਕਦਾ ਹਾਂ।" ਜਦੋਂ ਲੋਕਾਂ ਨੇ ਉਸ ਨੂੰ ਦੇਖਿਆ ਤਾਂ ਸੋਚਿਆ ਕਿ ਸ਼ਾਇਦ ਇਹ ਭਿਖਾਰੀ ਪਾਗਲ ਹੋ ਗਿਆ ਹੈ। ਪਰ ਉਸ ਦਿਨ ਤੋਂ ਬਾਅਦ ਉਹ ਭਿਖਾਰੀ ਉਸ ਸਟੇਸ਼ਨ ਤੇ ਦੁਬਾਰਾ ਕਦੇ ਵੀ ਨਹੀਂ ਦਿਖਿਆ। ਪਰ ਇੱਕ ਸਾਲ ਬਾਅਦ ਦੋ ਲੋਕ ਉਸੇ ਸਟੇਸ਼ਨ ਤੇ ਸੂਟ ਅਤੇ ਬੂਟ ਪਹਿਨੇ ਸਫ਼ਰ ਕਰ ਰਹੇ ਸਨ।
ਜਦੋਂ ਦੋਵਾਂ ਨੇ ਇੱਕ ਦੂਜੇ ਨੂੰ ਦੇਖਿਆ ਤਾਂ ਉਹਨਾਂ ਵਿੱਚੋਂ ਇੱਕ ਨੇ ਦੂਜੇ ਨਾਲ ਹੱਥ ਮਿਲਾਇਆ ਤੇ ਕਿਹਾ, "ਕੀ ਤੁਸੀਂ ਮੈਨੂੰ ਪਛਾਣਿਆ?" ਦੂਜੇ ਵਿਅਕਤੀ ਨੇ ਕਿਹਾ, "ਨਹੀਂ, ਕਿਉਂਕਿ ਮੇਰੀ ਜਾਣਕਾਰੀ ਅਨੁਸਾਰ ਅਸੀਂ ਪਹਿਲੀ ਵਾਰ ਮਿਲ ਰਹੇ ਹਾਂ।" ਪਹਿਲਾ ਵਿਅਕਤੀ ਮੁਸਕਰਾਇਆ ਤੇ ਕਿਹਾ, "ਨਹੀਂ, ਯਾਦ ਕਰੋ, ਅਸੀਂ ਪਹਿਲੀ ਵਾਰ ਨਹੀਂ, ਸਗੋਂ ਤੀਜੀ ਵਾਰੀ ਮਿਲ ਰਹੇ ਹਾਂ।" ਦੂਜੇ ਵਿਅਕਤੀ ਨੇ ਕਿਹਾ, "ਮੈਨੂੰ ਯਾਦ ਨਹੀਂ ਕਿ ਅਸੀਂ ਪਹਿਲੀਆਂ ਦੋ ਵਾਰ ਕਦੋਂ ਤੇ ਕਿੱਥੇ ਮਿਲੇ ਸਾਂ।" ਪਹਿਲਾ ਵਿਅਕਤੀ ਮੁਸਕਰਾਇਆ ਤੇ ਕਿਹਾ, "ਅਸੀਂ ਇਸੇ ਰੇਲ ਗੱਡੀ ਵਿੱਚ ਪਹਿਲਾਂ ਦੋ ਵਾਰ ਮਿਲ ਚੁੱਕੇ ਹਾਂ। ਮੈਂ ਉਹੀ ਭਿਖਾਰੀ ਹਾਂ ਜਿਸ ਨੂੰ ਤੁਸੀਂ ਪਹਿਲੀ ਮੁਲਾਕਾਤ ਵਿੱਚ ਦੱਸਿਆ ਸੀ ਕਿ ਮੈਨੂੰ ਜ਼ਿੰਦਗੀ ਵਿੱਚ ਕੀ ਕਰਨਾ ਚਾਹੀਦਾ ਹੈ ਤੇ ਦੂਸਰੀ ਮੁਲਾਕਾਤ ਵਿੱਚ ਦੱਸਿਆ ਸੀ ਕਿ ਮੈਂ ਅਸਲ ਵਿੱਚ ਕੌਣ ਹਾਂ।" ਦੂਜਾ ਵਿਅਕਤੀ ਮੁਸਕਰਾਇਆ ਤੇ ਹੈਰਾਨੀ ਨਾਲ ਬੋਲਿਆ, "ਓ, ਮੈਨੂੰ ਯਾਦ ਹੈ, ਤੂੰ ਉਹੀ ਭਿਖਾਰੀ ਏਂ ਜਿਸ ਨੂੰ ਮੈਂ ਇੱਕ ਵਾਰ ਭੀਖ ਦੇਣ ਤੋਂ ਇਨਕਾਰ ਕਰ ਦਿੱਤੀ ਸੀ ਤੇ ਦੂਜੀ ਵਾਰ ਮੈਂ ਤੇਰੇ ਤੋਂ ਕੁਝ ਫੁੱਲ ਖਰੀਦੇ ਸਨ। ਤੁਸੀਂ ਬਿਲਕੁਲ ਬਦਲ ਗਏ ਹੋ, ਪਰ ਅੱਜ ਤੂੰ ਇਸ ਸੂਟ ਅਤੇ ਬੂਟ ਵਿੱਚ ਕਿੱਥੇ ਜਾ ਰਿਹਾ ਏਂ ਤੇ ਤੂੰ ਇਹਨਾਂ ਦਿਨਾਂ ਵਿੱਚ ਕੀ ਕਰ ਰਿਹਾ ਏਂ?" ਫਿਰ ਪਹਿਲੇ ਵਿਅਕਤੀ ਨੇ ਕਿਹਾ, "ਹਾਂ, ਮੈਂ ਉਹੀ ਭਿਖਾਰੀ ਹਾਂ, ਪਰ ਅੱਜ ਮੈਂ ਫੁੱਲਾਂ ਦਾ ਇੱਕ ਵੱਡਾ ਵਪਾਰੀ ਹਾਂ ਤੇ ਮੈਂ ਸਿਰਫ਼ ਇਸ ਕਾਰੋਬਾਰ ਦੇ ਕੰਮ ਲਈ ਕਿਸੇ ਹੋਰ ਸ਼ਹਿਰ ਜਾ ਰਿਹਾ ਹਾਂ।" ਕੁਝ ਦੇਰ ਰੁਕਣ ਤੋਂ ਬਾਅਦ ਉਸ ਨੇ ਫਿਰ ਕਿਹਾ, "ਸਾਡੀ ਪਹਿਲੀ ਮੁਲਾਕਾਤ ਵਿੱਚ ਤੁਸੀਂ ਮੈਨੂੰ ਕੁਦਰਤ ਦੇ ਅਟੱਲ ਨਿਯਮ ਬਾਰੇ ਦੱਸਿਆ ਸੀ, ਜਿਸ ਅਨੁਸਾਰ ਸਾਨੂੰ ਕੁਝ ਉਦੋਂ ਹੀ ਮਿਲਦਾ ਹੈ ਜਦੋਂ ਅਸੀਂ ਕੁਝ ਦਿੰਦੇ ਹਾਂ। ਲੈਣ-ਦੇਣ ਦਾ ਇਹ ਨਿਯਮ ਸੱਚਮੁੱਚ ਕੰਮ ਕਰਦਾ ਹੈ। ਮੈਂ ਇਸ ਨੂੰ ਬਹੁਤ ਡੂੰਘਾਈ ਨਾਲ ਮਹਿਸੂਸ ਕੀਤਾ ਹੈ, ਪਰ ਮੈਂ ਹਮੇਸ਼ਾ ਆਪਣੇ ਆਪ ਨੂੰ ਭਿਖਾਰੀ ਹੀ ਸਮਝਦਾ ਰਿਹਾ ਹਾਂ। ਮੈਂ ਕਦੇ ਵੀ ਆਪਣੇ ਆਪ ਨੂੰ ਇਸ ਤੋਂ ਉੱਪਰ ਉੱਠਦੇ ਨਹੀਂ ਦੇਖਿਆ ਅਤੇ ਜਦੋਂ ਤੁਸੀਂ ਮੈਨੂੰ ਦੂਸਰੀ ਵਾਰ ਮਿਲੇ ਤਾਂ ਮੈਨੂੰ ਤੁਸੀਂ ਦੱਸਿਆ ਕਿ ਮੈਂ ਇੱਕ ਵਪਾਰੀ ਬਣ ਗਿਆ ਹਾਂ। ਹੁਣ ਮੈਨੂੰ ਸਮਝ ਆਇਆ ਕਿ ਮੈਂ ਅਸਲ ਵਿੱਚ ਭਿਖਾਰੀ ਨਹੀਂ ਹਾਂ, ਪਰ ਇੱਕ ਵਪਾਰੀ ਬਣ ਗਿਆ ਹਾਂ। ਮੈਨੂੰ ਸਮਝ ਆ ਗਈ ਕਿ ਲੋਕ ਅਚਾਨਕ ਮੈਨੂੰ ਇੰਨਾ ਦਾਨ ਕਿਉਂ ਦੇ ਰਹੇ ਸਨ, ਕਿਉਂਕਿ ਉਹ ਮੈਨੂੰ ਦਾਨ ਨਹੀਂ ਦੇ ਰਹੇ ਸਨ, ਸਗੋਂ ਉਹਨਾਂ ਫੁੱਲਾਂ ਦੀ ਕੀਮਤ ਅਦਾ ਕਰ ਰਹੇ ਸਨ। ਹਰ ਕੋਈ ਮੇਰੇ ਫੁੱਲ ਖਰੀਦ ਰਿਹਾ ਸੀ, ਕਿਉਂਕਿ ਉਹਨਾਂ ਨੂੰ ਇਸ ਤੋਂ ਸਸਤੇ ਫੁੱਲ ਕਿੱਥੋਂ ਮਿਲਣਗੇ। ਮੈਂ ਲੋਕਾਂ ਦੀਆਂ ਨਜ਼ਰਾਂ ਵਿੱਚ ਇੱਕ ਛੋਟਾ ਵਪਾਰੀ ਸੀ, ਪਰ ਆਪਣੀਆਂ ਨਜ਼ਰਾਂ ਵਿੱਚ ਇੱਕ ਭਿਖਾਰੀ ਸੀ। ਤੁਹਾਡੇ ਦੱਸਣ ਤੋਂ ਬਾਅਦ ਮੈਨੂੰ ਸਮਝ ਆਇਆ ਕਿ ਮੈਂ ਇੱਕ ਛੋਟਾ ਕਾਰੋਬਾਰੀ ਬਣ ਗਿਆ ਹਾਂ। ਉਸ ਦਿਨ ਮੈਂ ਫੈਸਲਾ ਕੀਤਾ ਕਿ ਮੈਂ ਆਪਣਾ ਕਾਰੋਬਾਰ ਵਧਾਵਾਂਗਾ। ਰੇਲ ਗੱਡੀ ਵਿੱਚ ਫੁੱਲ ਵੇਚ ਕੇ ਇਕੱਠੇ ਕੀਤੇ ਪੈਸਿਆਂ ਨਾਲ ਮੈਂ ਬਹੁਤ ਸਾਰੇ ਫੁੱਲ ਖਰੀਦੇ ਤੇ ਫੁੱਲਾਂ ਦਾ ਵਪਾਰੀ ਬਣ ਗਿਆ। ਇੱਥੋਂ ਦੇ ਲੋਕ ਫੁੱਲਾਂ ਨੂੰ ਬਹੁਤ ਪਸੰਦ ਕਰਦੇ ਹਨ ਤੇ ਉਹਨਾਂ ਦੀ ਪਸੰਦ ਨੇ ਅੱਜ ਮੈਨੂੰ ਇੱਕ ਵੱਡਾ ਫੁੱਲਾਂ ਦਾ ਵਪਾਰੀ ਬਣਾ ਦਿੱਤਾ ਹੈ।"
ਦੋਵੇਂ ਕਾਰੋਬਾਰੀ ਹੁਣ ਖੁਸ਼ ਸਨ ਤੇ ਸਟੇਸ਼ਨ ਤੇ ਇਕੱਠੇ ਉਤਰੇ ਤੇ ਆਪਣੇ ਆਪਣੇ ਕਾਰੋਬਾਰ ਬਾਰੇ ਗੱਲਾਂ ਕਰਦੇ ਹੋਏ ਅੱਗੇ ਵਧੇ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਜ਼ਿੰਦਗੀ ਦਾ ਇੱਕ ਕੀਮਤੀ ਸਬਕ ਮਿਲਦਾ ਹੈ ਕਿ ਸਾਡੀ ਸੋਚ ਸਾਡੀ ਕਿਸਮਤ ਬਣਾਉਂਦੀ ਹੈ। ਜਦੋਂ ਤੱਕ ਭਿਖਾਰੀ ਆਪਣੇ ਆਪ ਨੂੰ ਸਿਰਫ ਇੱਕ ਭਿਖਾਰੀ ਸਮਝਦਾ ਸੀ, ਉਸ ਦੀ ਹਾਲਾਤ ਵੀ ਭਿਖਾਰੀਆਂ ਵਰਗੀ ਸੀ। ਪਰ ਜਦੋਂ ਉਸਨੇ ਆਪਣੀ ਸੋਚ ਬਦਲੀ ਤੇ ਆਪਣੀ ਮਾਨਸਿਕਤਾ ਬਦਲੀ, ਤਾਂ ਉਸ ਦੀ ਦੁਨੀਆ ਬਦਲ ਗਈ। ਜ਼ਿੰਦਗੀ ਵਿੱਚ ਕੁਝ ਵੀ ਪ੍ਰਾਪਤ ਕਰਨ ਲਈ ਸਾਨੂੰ ਪਹਿਲਾਂ ਕੁਝ ਦੇਣਾ ਪੈਂਦਾ ਹੈ। ਇਹ ਨਿਯਮ ਸਿਰਫ ਕਾਰੋਬਾਰ ਵਿੱਚ ਨਹੀਂ, ਸਗੋਂ ਹਰ ਖੇਤਰ ਵਿੱਚ ਲਾਗੂ ਹੁੰਦਾ ਹੈ, ਭਾਵੇਂ ਰਿਸ਼ਤੇ ਹੋਣ, ਕੈਰੀਅਰ ਹੋਵੇ ਜਾਂ ਸੈਲਫ ਡਿਵੈਲਪਮੈਂਟ ਹੋਵੇ। ਦੁਨੀਆ ਦੇ ਸਾਰੇ ਸਫਲ ਲੋਕ ਇਸ ਨਿਯਮ ਦੀ ਪਾਲਣਾ ਕਰਦੇ ਹਨ। ਉਹ ਸਿਰਫ ਲੈਣ ਤੇ ਹੀ ਧਿਆਨ ਨਹੀਂ ਦਿੰਦੇ, ਸਗੋਂ ਦੇਣ ਦੀ ਆਦਤ ਵੀ ਵਿਕਸਿਤ ਕਰਦੇ ਹਨ। ਜ਼ਿੰਦਗੀ ਵਿੱਚ ਉਹੀ ਵਿਅਕਤੀ ਅੱਗੇ ਵਧਦਾ ਹੈ ਜੋ ਆਪਣੀ ਪਛਾਣ ਨੂੰ ਇੱਕ ਛੋਟੇ ਦਾਇਰੇ ਤੱਕ ਸੀਮਤ ਨਹੀਂ ਰੱਖਦਾ, ਸਗੋਂ ਆਪਣੇ ਆਪ ਨੂੰ ਇੱਕ ਨਵੇਂ ਦ੍ਰਿਸ਼ਟੀਕੋਣ ਨਾਲ ਦੇਖਦਾ ਹੈ। ਜਦੋਂ ਭਿਖਾਰੀ ਨੇ ਦਾਨ ਦੇ ਬਦਲੇ ਫੁੱਲ ਦੇਣ ਦੀ ਆਦਤ ਸ਼ੁਰੂ ਕੀਤੀ, ਤਾਂ ਉਹ ਅਣਜਾਣ ਵਿੱਚ ਇੱਕ ਵਪਾਰੀ ਬਣ ਗਿਆ ਸੀ। ਇਹ ਸਾਨੂੰ ਸਿਖਾਉਂਦਾ ਹੈ ਕਿ ਮੌਕੇ ਸਾਡੇ ਆਲੇ-ਦੁਆਲੇ ਹਨ, ਪਰ ਸਾਨੂੰ ਉਹਨਾਂ ਨੂੰ ਦੇਖਣ ਦੀ ਯੋਗਤਾ ਵਿਕਸਿਤ ਕਰਨੀ ਪਵੇਗੀ। ਜੇਕਰ ਅਸੀਂ ਆਪਣੇ ਆਪ ਨੂੰ ਸੀਮਾਵਾਂ ਵਿੱਚ ਬੰਨ੍ਹ ਕੇ ਰੱਖੀਏ, ਤਾਂ ਸਾਡੀ ਦੁਨੀਆ ਵੀ ਸੀਮਤ ਹੀ ਰਹਿੰਦੀ ਹੈ। ਪਰ ਜਦੋਂ ਅਸੀਂ ਆਪਣੇ ਆਪ ਨੂੰ ਉਚਾਈਆਂ ਤੇ ਪਹੁੰਚਾਉਣ ਦੇ ਯੋਗ ਸਮਝਦੇ ਹਾਂ, ਤਾਂ ਪੂਰੀ ਦੁਨੀਆ ਸਾਨੂੰ ਸਫਲ ਬਣਾਉਣ ਵਿੱਚ ਸਾਡੀ ਮਦਦ ਕਰਨਾ ਸ਼ੁਰੂ ਕਰ ਦਿੰਦੀ ਹੈ। ਇਸ ਕਹਾਣੀ ਦਾ ਸਭ ਤੋਂ ਵੱਡਾ ਸੰਦੇਸ਼ ਇਹ ਹੈ ਕਿ ਸਫਲਤਾ ਤੁਹਾਡੀ ਮਾਨਸਿਕਤਾ ਵਿੱਚ ਛੁਪੀ ਹੋਈ ਹੈ। ਜੇਕਰ ਤੁਸੀਂ ਆਪਣੇ ਆਪ ਨੂੰ ਕਮਜ਼ੋਰ, ਛੋਟਾ ਜਾਂ ਅਸਮਰੱਥ ਸਮਝਦੇ ਰਹੋਗੇ, ਤਾਂ ਹਾਲਾਤ ਵੀ ਉਹੀ ਹੋ ਜਾਣਗੇ। ਪਰ ਜਦੋਂ ਤੁਸੀਂ ਆਪਣੇ ਆਪ ਨੂੰ ਮਜ਼ਬੂਤ, ਸਮਰੱਥ ਤੇ ਵੱਡਾ ਸਮਝਣਾ ਸ਼ੁਰੂ ਕਰ ਦਿੰਦੇ ਹੋ, ਤਾਂ ਦੁਨੀਆ ਵੀ ਤੁਹਾਨੂੰ ਉਸੇ ਤਰ੍ਹਾਂ ਦੇਖਣ ਲੱਗ ਜਾਂਦੀ ਹੈ। ਇਸੇ ਲਈ ਜੇਕਰ ਤੁਸੀਂ ਜ਼ਿੰਦਗੀ ਵਿੱਚ ਸਫਲਤਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੀ ਸੋਚ ਬਦਲਣੀ ਪਵੇਗੀ, ਆਪਣੇ ਆਪ ਨੂੰ ਸੀਮਾਵਾਂ ਤੋਂ ਮੁਕਤ ਕਰਨਾ ਪਵੇਗਾ, ਸੈਲਫ ਰਿਸਪੈਕਟ ਜਗਾਉਣੀ ਪਵੇਗੀ ਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੂਰੀ ਲਗਨ ਨਾਲ ਸਖਤ ਮਿਹਨਤ ਕਰਨੀ ਪਵੇਗੀ। ਜਦੋਂ ਤੁਹਾਡੀ ਮਾਨਸਿਕਤਾ ਸਫਲ ਲੋਕਾਂ ਵਰਗੀ ਹੋ ਜਾਂਦੀ ਹੈ, ਤਾਂ ਸਫਲਤਾ ਤੁਹਾਡੇ ਕੋਲ ਆਪ ਆ ਜਾਂਦੀ ਹੈ।